ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਕੀਰਤਪੁਰ ਨੇਰ ਚੌਂਕ ਦੀਆਂ ਬਹਿਰੋਸ ਪਿੰਡ ਬਰੂਵਾਲ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਕਿ ਇੱਕ ਜਿਹੜਾ ਦੇਰ ਰਾਤ ਟਰੱਕ ਜੋ ਇੱਟ ਭਰ ਕੇ ਕੀਰਤਪੁਰ ਤੋਂ ਬਿਲਾਸਪੁਰ ਦੀ ਤਰਫ ਜਾ ਰਿਹਾ ਸੀ, ਬਹਿਰੋਸ ਦੇ ਕਰੀਬ ਪਹੁੰਚਣ ਤੇ ਹੀ ਜਿਹੜੇ ਇਹਨਾਂ ਦੇ ਦੋ ਛੇ ਚੱਕੇ ਆ, ਉਹ ਨਿਕਲ ਗਏ, ਬਾਹਰ ਨਿਕਲ ਗਏ, ਬਿਲਕੁਲ ਗੱਡੀ ਤੋਂ ਟੁੱਟ ਕੇ ਸਾਈਡ ਹੋ ਗਏ। ਦੋ ਫਰੰਟ ਚੱਕੇ ਮੋਹਰਲੇ ਔਰ ਚਾਰ ਪਿਛਲੇ ਚੱਕੇ। ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਆ, ਟਰੱਕ ਤੋਂ ਜਿਹੜਾ ਅਲੱਗ ਹੋ ਚੁੱਕੇ ਨੇ। ਜਿਹੜਾ ਟਰੱਕ ਹੈ, ਛੇ ਚੱਕੀ ਟਰੱਕ ਹੈ, ਜਿਹੜਾ ਇੱਟਾਂ ਭਰ ਕੇ ਕੀਰਤਪੁਰ ਤੋਂ ਬਿਲਾਸਪੁਰ ਦੀ ਤਰਫ ਜਾ ਰਿਹਾ ਸੀ। ਨੈਸ਼ਨਲ ਹਾਈਵੇ ਤੁਹਾਨੂੰ ਕੀਰਤਪੁਰ ਨੇਰ ਚੌਂਕ ਦੀਆਂ ਜਿਹੜੀਆਂ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਹੈ। ਉੱਥੇ ਹੀ ਹਾਈਵੇ ਪੈਟਰੋਲੀਅਮ 1033 ਰਾਤ ਤੋਂ ਹੀ ਇਹਨਾਂ ਦੀ ਜਿਹੜੇ ਸੰਯੋਗ ਕਰ ਰਿਹਾ ਹੈ, ਇਹਨਾਂ ਦੇ ਨਾਲ ਜੋ ਵੀ ਕੰਮ ਹੈ ਉਹ ਨਾਲ ਲੱਗ ਕੇ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜੋ ਸਾਈਨ ਬੋਰਡ ਵਗੈਰਾ ਔਰ ਸੇਫਟੀ ਜੋ ਟੇਪ ਕਹਿ ਦਿੰਦੇ ਆ, ਉਹ ਵੀ ਲਗਾਈ ਹੋਈ ਹੈ, ਕਿਉਂਕਿ ਕੋਈ ਬੜਾ ਹਾਦਸਾ ਨਾ ਹੋ ਚੁੱਕੇ। ਇੱਕ ਤਾਂ ਬਰਸਾਤ ਦਾ ਮੌਸਮ ਹੈ, ਬਾਰਿਸ਼ ਕਰਕੇ ਜਿਹੜਾ ਇਹ ਮੌਸਮ। ਲਾਈਟ ਨਹੀਂ ਬਲਦੀ ਪਈ।
ਟਰੱਕ ਡਰਾਈਵਰ ਹੈ ਜਿਹਦੀ ਗੱਡੀ ਪਲਟੀ ਹੈ। ਮੈਂ ਚਮਕੌਰ ਸਾਹਿਬ ਤੇ ਇੱਟ ਭਰ ਕੇ ਆ ਰਿਹਾ ਸੀ ਬਿਲਾਸਪੁਰ ਨੂੰ। ਰਿਮਝਿਮ ਮੀਂਹ ਪੈ ਰਿਹਾ ਸੀ, ਉਹ ਨਾਲੇ ਫੁੱਟਪਾਥ ਦੇ ਨਾਲ ਬਰਾਬਰ ਆ ਰਿਹਾ ਸੀ। ਇਧਰ ਕੈਮਰਾ ਕਰੋ ਤੁਸੀਂ, ਦੇਖੋ।
ਹਾਂਜੀ, ਹਾਂਜੀ।
ਕੈਮਰਾ ਤਾਂ ਕਰਕੇ ਇਧਰੋਂ ਆ ਰਿਹਾ ਸੀ, ਨਾਲ ਮੈਂ ਮਿਲਾ ਕੇ ਗੱਡੀ, ਨਾਲ ਹੀ ਇਧਰੋਂ ਗੱਡੀ ਦੀ ਲਾਈਟਾਂ ਪਈਆਂ ਜਿੱਦਾਂ। ਇਹ ਫੁੱਟਪਾਥ ਦੇਖੋ ਕਿੰਨਾ ਬਾਹਰ ਹੈ, ਇਹ ਕਿੰਨਾ ਅੰਦਰ ਹੈ। ਇਹ ਮੈਨੂੰ ਫੁੱਟਪਾਥ ਨਜ਼ਰ ਨਹੀਂ ਆਇਆ। ਜੇ ਪਿਛਲੇ ਫੁੱਟਪਾਥ ਦੇ ਹਿਸਾਬ ਨਾਲ ਮੈਂ ਜਿੱਦਾਂ ਗੱਡੀ ਤੋਰ ਰਿਹਾ ਸੀ ਅਗਾਂਹ ਨੂੰ, ਤਾਂ ਅੱਗੇ ਵਾਲਾ ਫੁੱਟਪਾਥ ਕਿੰਨਾ ਅੰਦਰ ਆ ਕੇ ਹੈ। ਇਹ ਫੁੱਟਪਾਥ ਕਰਕੇ ਮੈਂ ਇੱਥੇ ਕਨਫਿਊਜ਼ ਹੋ ਗਿਆ, ਇਹ ਦਿਖਿਆ ਨਹੀਂ, ਮੈਨੂੰ ਨਜ਼ਰ ਨਹੀਂ ਆਇਆ। ਇਸ ਕਰਕੇ ਗੱਡੀ ਮੇਰੀ ਰੋਡ ਦੇ ਉੱਤੇ ਫੁੱਟਪਾਥ ਤੇ ਚੜ੍ਹ ਕੇ ਪਲਟ ਗਈ। ਬਾਕੀ ਕੋਈ ਨੁਕਸਾਨ ਕੁਛ ਨਹੀਂ ਹੋਇਆ, ਮੈਂ ਵੀ ਠੀਕ ਹੈ। ਨਾਲੇ ਗੱਡੀ ਦਾ ਨੁਕਸਾਨ ਇੰਨਾ ਕੁ ਹੈਗਾ ਭਾਜੀ, ਤੁਹਾਨੂੰ ਪਤਾ ਹੀ ਹੈ, ਹੱਦ ਤੋਂ ਜ਼ਿਆਦਾ ਨੁਕਸਾਨ ਹੈ। ਡਰਾਈਵਰ ਬੰਦਾ ਹੈ ਮੈਂ, ਮੇਰੀ ਆਪਣੀ ਗੱਡੀ ਹੈ, ਕੋਈ ਫਾਇਦਾ ਨਹੀਂ ਹੈ ਕੰਮ ਕਰਨੇ ਦਾ, ਤੁਹਾਨੂੰ ਪਤਾ ਹੀ ਹੈ ਆਪ। ਬਾਕੀ ਭਾੜਾ 1 ਰੁਪਏ ਇੱਟ ਹੈ ਜੀ, 60,000 ਰੁਪਏ ਭਾੜਾ ਸੀ।
ਕਿਆ ਜ਼ਿਆਦਾ ਗੱਡੀ।
ਨੁਕਸਾਨ ਤਾਂ ਮੇਰੇ ਕੋਲ ਆਪ ਤਾਂ ਤੁਹਾਨੂੰ ਪਤਾ ਹੀ ਹੈ, 5 ਲੱਖ ਦੇ, 7 ਲੱਖ ਦੇ ਵਿੱਚ ਹੈ ਨੁਕਸਾਨ ਜੋ ਵੀ ਗੱਡੀ ਦਾ ਹੈ ਸਾਰਾ।
ਕਿਆ ਜਨਤਾ ਤੇ ਅਪੀਲ ਕਰਨਾ ਚਾਹੁੰਦੇ?
ਅਪੀਲ ਕੁਛ ਨਹੀਂ ਜੀ, ਬਾਕੀ ਸਮਝਾਣੇ ਇਹ ਰੋਡ ਦਾ ਰੱਖਿਓ ਖਿਆਲ ਮਾੜਾ ਜਿਹਾ। ਹੁਣ ਕਿ ਫੁੱਟਪਾਥ ਤੋਂ ਕਿੰਨਾ ਅੰਦਰ ਕਿੰਨਾ ਬਾਹਰ ਹੈ, ਨਹੀਂ ਪਤਾ ਚੱਲਦਾ ਇਸ ਰੋਡ ਦਾ। ਜਿਵੇਂ ਚਿੱਟੀ ਚਿੱਟੀ ਪੱਟੀ ਹੈ, ਉਸ ਹਿਸਾਬ ਨਾਲ ਫੁੱਟਪਾਥ ਇੰਨਾ ਅੰਦਰ ਹੈ ਔਰ ਪਿੱਛੇ ਵਾਲਾ ਕਿੰਨਾ ਬਾਹਰ ਹੈ, ਤੁਸੀਂ ਆਪ ਦੇਖੋ, ਨਜ਼ਰ ਕੈਮਰਾ ਲਗਾ ਕੇ ਦੇਖੋ, ਆਪ ਹੀ ਤੁਹਾਨੂੰ ਪਤਾ ਚੱਲ ਜਾਣਾ।
ਸਾਨੂੰ ਮਹਾਰਾਜ 2 ਵਜੇ ਫੋਨ ਆਇਆ ਵੀ ਗੱਡੀ ਪਲਟ ਗਈ। ਮੈਂ 10:33 ਨਾਲ ਮੋਹਨ ਸਿੰਘ ਸੇਫਟੀ ਕਰਦਾ ਰਾਤ ਨੂੰ। ਜਦੋਂ ਅਸੀਂ 10 ਮਿੰਟ ਤੇ ਪਹੁੰਚੇ, ਰਸਤਾ ਬੰਦ ਤਾ। ਅਸੀਂ ਇੱਟਾਂ ਚੱਕ ਕੇ ਸਾਈਡ 'ਤੇ ਕਰਤੀਆਂ, ਰਸਤਾ ਖੋਲ੍ਹ ਦਿੱਤਾ ਜੀ। 2 ਵਜੇ ਅਸੀਂ ਪੂਰੀਆਂ ਆਪਣੀਆਂ ਸੇਫਟੀਆਂ ਲਾਤੀਆਂ, ਡਰਾਈਵਰ ਨੂੰ ਸੇਫ ਕੱਢ ਲਿਆ, ਡਰਾਈਵਰ ਦੇ ਕੋਈ ਸੱਟ ਚੋਟ ਨਹੀਂ ਲੱਗੀ। 10 ਮਿੰਟ ਤੇ ਪਹੁੰਚ ਗਏ ਜੀ ਅਸੀਂ ਇੱਥੇ।
ਗੱਡੀ ਹੁਣ ਜੇ ਲਾਈਟ ਲੂਟ ਜੇ ਦਿਖੇ ਤਾਂ ਚਲੋ ਹੁੰਦਾ ਵੀ ਹੈ, ਲਾਈਟ ਨਾ ਦਿਖੇ ਤਾਂ ਵੀ ਫਿਰ ਅੱਗੋਂ ਲਾਈਟ ਪਈ ਅੱਗੋਂ ਤਾਂ ਸਾਹਮਣੇ ਫਿਰ ਨਹੀਂ ਲੱਗਿਆ ਪਤਾ। ਜੇ ਲਾਈਟ ਬਲਦੀ ਵੀ ਹੁੰਦੀ ਤਾਂ ਪਤਾ ਲੱਗ ਜਾਂਦਾ ਥੋੜਾ ਬਹੁਤ ਬੰਦੇ ਨੂੰ ਥੋੜਾ ਹੋ ਜਾਂਦਾ ਕਿ ਵੀ ਹਾਂ ਵੀ ਅੱਗੇ ਲਾਈਟ ਹੈ, ਕੁਛ ਹੈ ਅੱਗੇ। ਹੁਣ ਬਿਲਕੁਲ ਨਾਲ ਨਾਲ ਚੱਲੇ ਹੋਏ ਤਾਂ ਫਿਰ ਨਹੀਂ ਲੱਗਿਆ ਪਤਾ ਉਹਨਾਂ ਨੂੰ ਵੀ।
ਮੈਂ 1033 ਪੈਟਰੋਲੀਅਮ ਦਾ ਡਰਾਈਵਰ ਹਾਂ ਜੀ ਤੇ ਇੱਥੇ ਰੋਡ 700 ਤੇ ਸਾਡੇ ਚੈਨਲ ਨੰਬਰ 202 G+700 ਤੇ ਇੱਕ ਟਰੱਕ ਪਲਟ ਗਿਆ ਤੇ ਇੱਟਾਂ ਲੋਡ ਸੀ ਉਹਦੇ ਵਿੱਚ, ਅਨਬੈਲੈਂਸ ਹੋ ਗਿਆ ਤੇ ਗੱਡੀ ਰੋਡ ਦੇ ਵਿੱਚ ਗਿਰ ਗਈ ਹੈ। ਰੋਡ ਸਾਡੀ ਕਲੀਅਰ ਹੈ ਵੈਸੇ ਤੇ ਹੁਣ ਦੇਖਾਂਗੇ ਜੀ, ਕਰਾਂਗੇ ਕੋਸ਼ਿਸ਼, ਕੁਛ ਪੁਲਿਸ ਵਾਲੀ ਕਾਰਵਾਈ ਕਰੂਗੀ ਤੇ ਕੁਛ ਅਸੀਂ ਇਹਨੂੰ ਸਾਈਡ ਨੂੰ ਕਰਾਂਗੇ। ਹਾਈਡਰਾ ਸਾਡਾ ਪਹੁੰਚ ਗਿਆ ਹੈ ਤੇ ਹਾਈਡਰੇ ਨਾਲ ਇਹਨੂੰ ਆਪਾਂ ਸਾਈਡ ਨੂੰ ਕਰਾਂਗੇ। ਕੁਛ ਇਹਦੀਆਂ ਇੱਟਾਂ ਉੱਟਾਂ ਵੀ ਚੱਕਣੀਆਂ ਪੈਣੀਆਂ ਹੈ ਤੇ ਇੱਟਾਂ ਉੱਟਾਂ ਚੱਕਣ ਤੋਂ ਬਾਅਦ ਅਸੀਂ ਗੱਡੀ ਨੂੰ ਸਾਈਡ ਤੇ ਕਰਾਂਗੇ, ਕੁਛ ਸਾਈਡ ਤੇ ਪਹੁੰਚਾਵਾਂਗੇ। ਔਰ ਬਾਕੀ ਜਾਨੀ ਮਾਨੀ ਨੁਕਸਾਨ ਕੁਛ ਨਹੀਂ ਹੋਇਆ, ਬਚਾਅ ਹੋ ਗਿਆ ਡਰਾਈਵਰ ਦਾ, ਔਰ ਕੋਈ ਨੁਕਸਾਨ ਨਹੀਂ ਹੋਇਆ ਸਾਡਾ।